ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜੋ ਆਪਾਂ ਪੰਕਤੀ ਉਚਾਰਨ ਜਾ ਰਹੇ ਹਾਂ, ਜੋ ਆਪਾਂ ਸ਼ਬਦ ਉਚਾਰਨ ਜਾ ਰਹੇ ਹਾਂ ਗੁਰੂ ਪਿਆਰਿਓ, ਉਹ ਇਸ ਬੰਦੇ ਦੇ ਭਾਵ ਆਪਣੇ ਇਨਸਾਨੀਅਤ ਦੇ ਬਹੁਤ ਜ਼ਰੂਰੀ ਆ ਕਿ ਉਹਨੂੰ ਸੁਣਨਾ, ਉਹਨੂੰ ਪੜ੍ਹਨਾ ਸਾਡੇ ਬਹੁਤ ਕੰਮ ਆਏਗੀ। ਸਾਡੇ ਅੰਦਰ ਗੁਰੂ ਪਿਆਰਿਓ ਸਾਨੂੰ ਗੁਰੂ ਸਾਹਿਬ ਇੱਕ ਅੰਦਰ ਦੀ ਜਿਹੜੀ ਸਾਡੀ ਭੜਕਣਾ ਖਤਮ ਕਰਨਗੇ ਗੁਰੂ ਸਾਹਿਬ। ਹੁਣ ਪੰਕਤੀ ਕਿਹੜੀ ਹੈ? ਜੀ ਸਗਲ ਕੋ ਦੇ ਦਾਨ ਰਹਾਉ। ਹੁਣ ਇਹਦਾ ਕੀ ਮਤਲਬ ਹੈ? ਜੀ ਸਗਲ ਕੋ ਦੇ ਦਾਨ। ਪਹਿਲੀ ਗੱਲ ਤਾਂ ਆਪਾਂ ਪੰਕਤੀ ਉਚਾਰੀ ਹੈ, ਫਿਰ ਉਹ ਤੋਂ ਬਾਅਦ ਰਹਾਉ ਆ ਗਿਆ ਕਿ ਭਾਈ ਰੁਕ ਜਾ, ਇਹਨੂੰ ਸਮਝ ਪਹਿਲਾਂ, ਇਹਨੂੰ ਸਮਝਣ ਦੀ ਕੋਸ਼ਿਸ਼ ਕਰ ਕਿ ਸਾਰੇ ਜਿੰਨੇ ਵੀ ਸੰਸਾਰ ਦੇ ਅੰਦਰ ਅਸੀਂ ਜੀਵ ਵਸ ਰਹੇ ਹਾਂ, ਭਾਵ ਚੁਰਾਸੀ ਲੱਖ ਜੂਨੀਆਂ ਜਿਹੜੀਆਂ ਇਸ ਬ੍ਰਹਮੰਡ ਦੇ ਅੰਦਰ ਵਸ ਰਹੀਆਂ ਨੇ, ਉਹਨਾਂ ਦੀ ਦੇਖਭਾਲ ਮੇਰਾ ਮਾਲਕ ਪਿਤਾ ਪਰਮਾਤਮਾ ਕਰ ਰਿਹਾ। ਸਾਰਿਆਂ ਦੀ ਸਾਰਿਆਂ ਦੀ ਦੇਖਭਾਲ ਮੇਰਾ ਮਾਲਕ ਕਰ ਰਿਹਾ। ਭਲੇ ਉਹਨੇ ਕਾਲ ਦੇ ਹਵਾਲੇ ਸਾਰਾ ਇਹ ਦੇਸ਼ ਕੀਤਾ ਹੈ, ਸਾਰਾ ਜਿੰਨਾ ਬ੍ਰਹਮੰਡ ਹੈ, ਪਤਾਲ ਹੈ, ਦੀਪ ਹੈ, ਲੋਹਾ ਕਾਲੇ ਵਸ ਪ੍ਰਭ ਆਪ ਕੀਆ। ਇਹ ਮੇਰੇ ਮਾਲਕ ਨੇ ਭਲੇ ਉਹਦੇ ਵੱਸ ਕੀਤਾ ਹੈ, ਲੇਕਿਨ ਡੋਰ ਉਹਦੇ ਹੱਥ 'ਚ ਹੈ। ਤਾਂ ਗੁਰੂ ਪਿਆਰਿਓ, ਫੇਰ ਸਾਨੂੰ ਘਬਰਾਉਣ ਦੀ ਕਿਹੜੀ ਲੋੜ ਹੈ? ਜਿਹੜਾ ਅਸੀਂ ਆਪਣਾ ਧੰਦਾ ਕਰ ਰਹੇ ਹਾਂ, ਫਿਰ ਸਾਨੂੰ ਘਬਰਾਉਣ ਦੀ ਕਿਹੜੀ ਲੋੜ ਹੈ? ਫਿਰ ਚਿੰਤਾ ਦੀ ਸਾਨੂੰ ਕੀ ਜ਼ਰੂਰਤ ਹੈ ਕਿ ਮੇਰਾ ਇਹ ਘਟ ਜੂਗਾ, ਮੇਰਾ ਉਹ ਘਟ ਜੂਗਾ? ਜੋ ਮੇਰੇ ਮਾਲਕ ਨੇ ਗੁਰੂ ਪਿਆਰਿਓ ਸਾਨੂੰ ਰਿਜ਼ਕ ਦਿੱਤਾ ਹੈ, ਰਹਿਣ ਦੀ ਜਗ੍ਹਾ ਦਿੱਤੀ ਹੈ, ਪਹਿਨਣ ਨੂੰ, ਖਾਣ ਨੂੰ, ਜੋ ਵੀ ਅਸੀਂ ਸੰਸਾਰ ਦੇ ਵਿੱਚ ਲੋੜਵੰਦ ਚੀਜ਼ਾਂ ਸਾਰੀਆਂ ਮੇਰੇ ਮਾਲਕ ਨੇ ਸਾਨੂੰ ਦਿੱਤੀਆਂ ਨੇ, ਤੇ ਫਿਰ ਕਿਉਂ ਘਬਰਾਉਣੇ ਹਾਂ ਅਸੀਂ? ਅਗਲੀ ਪੰਕਤੀ ਪੜ੍ਹੋ। ਗੁਰੂ ਸਾਹਿਬ ਸਾਨੂੰ ਫੇਰ ਸਾਡੇ ਅੰਦਰ ਟਿਕਾ ਕਰਦੇ ਨੇ ਕਿ ਭਾਈ ਬੰਦਿਆ ਤੂੰ ਸਮਝ ਜਾ, ਰੁਕ ਜਾ, ਤੂੰ ਘਬਰਾ ਨਾ। ਕੀ ਕਹਿ ਰਿਹਾ? ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਇੱਥੇ ਤਾਂ ਗੱਲ ਹੀ ਮੁਕਾਤੀ ਗੁਰੂ ਸਾਹਿਬ ਨੇ। ਕੀ ਕਹਿ ਰਿਹਾ? ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਫਿਰ ਅਗਲੀ ਹੋਰ ਤੁਕ ਪੜ੍ਹ ਲਓ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ।
ਆਹ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ। ਫਿਰ ਗੁਰੂ ਪਿਆਰਿਓ, ਦਾਸ ਦੀ ਤਾਂ ਇਹ ਵਿਚਾਰ ਹੈ ਕਿ ਫਿਰ ਘਬਰਾਉਣ ਦੀ ਕੋਈ ਲੋੜ ਹੀ ਨਹੀਂ ਹੈ। ਕਿਉਂ ਚਿੰਤਾ ਕਰਦੇ ਹੋ? ਸਾਰੇ ਆਪਣੇ ਆਪਣੇ ਜੋ ਰਿਜ਼ਕ ਕਾ ਰਿਜ਼ਕ ਬਾਰੇ ਜਾਂ ਧੰਦੇ ਕਰ ਰਿਹਾ, ਜੋ ਆਪਣੇ ਰਹਿਣ ਸਹਿਣ ਬਾਰੇ, ਸਾਰੇ ਆਪਣੇ ਆਪਣੇ ਕਰਮ ਕਰ ਰਹੇ ਆ। ਉਹਨਾਂ ਦੇ ਆਪਣੇ ਕਰਮ ਨੇ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਫਿਰ ਘਬਰਾਉਣ ਦੀ ਕੋਈ ਲੋੜ ਨਹੀਂ ਗੁਰੂ ਪਿਆਰਿਓ।